ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਅਸੀਂ ਜਦੋਂ ਵੀ ਇੰਡੀਆ ਚੱਕਰ ਲਗਾਉਣ ਜਾਈਦਾ ਸੀ ਨਾ ਸਾਲ ਛੇ ਮਹੀਨਿਆਂ ਬਾਅਦ, ਅਤੇ ਉੱਥੇ ਜਿੰਨੇ ਵੀ ਆਦਮੀ ਮਿਲਦੇ ਸੀ ਨਾ, ਕਿਸੇ ਵੀ ਇਲਾਕੇ ਚਲੇ ਜਾਓ, ਬਸ ਜੀ ਸਭ ਦੀ ਬਾਹਰ ਦੀ ਤਿਆਰੀ ਸੀ। ਪੁੱਛਿਆ ਕਿੱਥੇ ਜਾ ਰਹੇ ਹੋ ਜੀ? ਕੈਨੇਡਾ ਜਾਣਾ ਜੀ। ਦੂਸਰੇ ਨੂੰ ਪੁੱਛਣਾ ਕਿੱਥੇ ਜਾਣਾ ਜੀ? ਇੰਗਲੈਂਡ ਜਾਣਾ ਜੀ। ਕੈਨੇਡਾ ਅਤੇ ਇੰਗਲੈਂਡ ਜਿਹਨੂੰ ਵੀ ਪੁੱਛ ਲਓ, ਹਰ ਘਰ 'ਚੋਂ ਬੰਦਾ ਤਿਆਰ ਹੋਇਆ ਹੈ। ਕੁਝ ਤਾਂ ਪਹੁੰਚ ਗਏ ਵੇ ਅਤੇ ਕੁਛ ਤਿਆਰੀ ਕੀਤੀ ਸੀ ਅਤੇ ਕਈਆਂ ਨੇ ਪਾਸਪੋਰਟ ਦਿੱਤਾ ਬਣਨਾ। ਪੱਕਾ ਟੀਕਾ ਲੱਗਾ ਸੀ ਵੀ ਜਾਂ ਇੰਗਲੈਂਡ ਜਾਣਾ ਅਤੇ ਜਾਂ ਜਾਣਾ ਕੈਨੇਡਾ। ਹੁਣ ਚੱਕਰ ਹੋ ਗਿਆ ਥੋੜ੍ਹਾ ਖਰਾਬ। ਜਦੋਂ ਦੀ ਸਰਕਾਰ ਨੇ ਸਖਤੀ ਕੀਤੀ ਹੈ ਨਾ, ਇੰਗਲੈਂਡ 'ਚ ਤਾਂ ਚਾਰ ਪੰਜ ਮਹੀਨੇ ਤੋਂ ਸਖਤੀ ਚੱਲਣ ਡਈ ਹੈ ਅਤੇ ਕੈਨੇਡਾ ਨੇ ਲਾਸਟ ਵੀਕ ਤੋਂ ਸਖਤੀ ਕਰਤੀ ਹੈ। ਹੁਣ ਜਿਨ੍ਹਾਂ ਦੇ ਟੀਕੇ ਲੱਗੇ ਸੀ ਨਾ, ਜਾਂ ਜਿਹੜੇ ਇੱਥੇ ਪਹੁੰਚ ਗਏ ਵੇ, ਉਹਨਾਂ ਨੂੰ ਹੁਣ ਪਤਾ ਲੱਗੇਗਾ ਵੀ ਸਾਈਡ ਇਫੈਕਟ ਕੀ ਹੁੰਦਾ ਟੀਕੇ ਦਾ। ਪਹਿਲਾਂ ਕਿਤੇ ਉਹਨਾਂ ਨੂੰ ਸਮਝਾਓ ਨਾ ਵੀ ਇੰਗਲੈਂਡ ਅੱਜ ਕੱਲ੍ਹ ਬੜਾ ਹਾਲਾਤ ਖਰਾਬ ਹੈ ਜਾਂ ਕੈਨੇਡਾ 'ਚ ਕੰਮ ਕਾਰ ਨਹੀਂ ਮਿਲਦਾ, ਹਾਲਾਤ ਖਰਾਬ ਹੈ, ਕਹਿੰਦੇ ਨਹੀਂ ਨਹੀਂ ਜੀ, ਸਾਡੇ ਕਾਕਾ ਜੀ ਦੇ ਕਹਿੰਦੇ ਕੈਨੇਡਾ ਜਾਣਗੇ ਜਾਂ ਇੰਗਲੈਂਡ ਜਾਣਗੇ, ਉੱਥੇ ਸਭ ਤੋਂ ਵਧੀਆ ਜੀ। ਦੁਨੀਆ 'ਚ ਦੋ ਹੀ ਮੁਲਕ ਹੈ ਸਭ ਤੋਂ ਵਧੀਆ, ਬਾਕੀ ਆਸਟ੍ਰੇਲੀਆ, ਨਿਊਜ਼ੀਲੈਂਡ, ਅਮਰੀਕਾ ਵੀ ਵਧੀਆ, ਲੇਕਿਨ ਜ਼ਿਆਦਾ ਜਿਹੜੀ ਤਿਆਰੀ ਉਹ ਕੈਨੇਡਾ ਦੀ ਹੈਗੀ ਹੈ, ਕਿਉਂਕਿ ਕੈਨੇਡਾ 'ਚ ਤੁਹਾਨੂੰ ਪਤਾ ਪੰਜਾਬੀ ਬਹੁਤ ਹੈਗੇ, ਇੰਡੀਅਨ ਬਹੁਤ ਹੈਗੇ। ਇਸ ਕਰਕੇ ਹਰ ਇੱਕ ਦੇ ਦਿਮਾਗ 'ਚ ਟੀਕਾ ਲੱਗਾ, ਕੋਈ ਨਹੀਂ ਵੇਖਦਾ ਉੱਥੇ ਕੰਮ ਮਿਲਦਾ ਕਿ ਨਹੀਂ ਮਿਲਦਾ, ਘਰ ਉੱਥੇ ਕਿਰਾਏ 'ਤੇ ਮਿਲਦਾ ਕਿ ਨਹੀਂ ਮਿਲਦਾ, ਪੜ੍ਹਾਈ ਕੋਈ ਪੂਰੀ ਕਰਦਾ ਕਿ ਨਹੀਂ ਕਰਦਾ। ਧੋਖੇ ਕਿੰਨੇ ਹੋ ਰਹੇ ਆਈਲੈਟਸ ਕੁੜੀਆਂ ਨੇ ਵੀ ਦਿੱਤੇ ਅਤੇ ਮੁੰਡਿਆਂ ਨੇ ਵੀ ਦਿੱਤੇ ਵੇ, ਲੇਕਿਨ ਸਭ ਦੇ ਇੱਕੋ ਚੱਕਰ ਲੱਗਾ ਸੀ ਵੀ ਜਾਣਾ ਤਾਂ ਕੈਨੇਡਾ ਜਾਣਾ। ਜਨਤਾ ਪਹੁੰਚ ਗਈ ਬਹੁਤ ਜ਼ਿਆਦਾ, ਲੋਕਾਂ ਨੇ ਅਪਲਾਈ ਬੜਾ ਕੀਤਾ, ਏਜੰਟਾਂ ਨੇ ਵੀ ਬੜੇ ਪੈਸੇ ਕਮਾਏ ਵੇ, ਆਈਲੈਟਸ ਦੀ ਆੜ 'ਚ ਵੀ ਬੜੇ ਪੈਸੇ ਕਮਾਏ ਵੇ। ਹੁਣ ਸਭ ਦਾ ਧੰਦਾ ਹੋ ਗਿਆ ਦੋਸਤੋ ਬੰਦ। ਇੰਡੀਆ 'ਚ ਵੀ ਧੰਦਾ ਬੰਦ ਹੋ ਜਾਣਾ, ਖਾਸ ਕਰਕੇ ਪੰਜਾਬ ਵਿੱਚ, ਅਤੇ ਕੈਨੇਡਾ ਨੇ ਵੈਸੇ ਹੀ ਪੀ ਆਰ ਦੇਣੀ ਬੰਦ ਕਰਤੀ ਹੈ ਅਤੇ ਇੰਗਲੈਂਡ 'ਚ ਵੈਸੇ ਕੋਈ ਚਾਂਸ ਨਹੀਂ ਹੈਗਾ, ਅਸਲੀ ਸਟੂਡੈਂਟ ਆਉਂਦਾ ਕੋਈ ਨਹੀਂ ਗਾ, ਕਿਉਂਕਿ ਜਿੰਨੇ ਇੰਨੇ ਪੈਸੇ ਪੜ੍ਹਾਈ ਦੇ ਖਰਚ ਕਰਨੇ ਵੇ, ਘੱਟੋ ਘੱਟ ਦਸ ਹਜ਼ਾਰ ਪਾਉਂਡ ਚਾਹੀਦਾ ਸਾਲ ਦਾ। ਇੰਡੀਆ ਦਾ ਬਣ ਗਿਆ ਦਸ ਲੱਖ ਰੁਪਈਆ, ਅਤੇ ਦਸ ਲੱਖ ਕਿਹੜਾ ਪੜ੍ਹੇਗਾ ਇੱਥੇ ਆ ਕੇ? ਉੱਥੇ ਦਸ ਲੱਖ ਰੁਪਇਆ ਕਿਸੇ ਨੂੰ ਦਿੱਤਾ ਹੋਏ ਨਾ ਅਤੇ ਉਹਨੇ ਪੂਰਾ ਪਿੰਡ ਪੜ੍ਹਾ ਜਾਣਾ ਆ ਕੇ, ਸਾਰਿਆਂ ਨੂੰ ਅੰਗਰੇਜ਼ੀ ਸਿਖਾ ਦੇਣੀ ਹੈ। ਇਸ ਕਰਕੇ ਪੜ੍ਹਨ ਕੋਈ ਨਹੀਂ ਚਾਹੁੰਦਾ, ਸਭ ਸਟੱਡੀ ਦੀ ਵੀਜ਼ੇ ਦੀ ਆੜ ਦੇ ਵਿੱਚ ਪੱਕੇ ਹੋਣੀ ਆਉਂਦੇ ਸੀ। ਉਹ ਜਦੋਂ ਦਾ ਪੀ ਆਰ ਦਾ ਚੱਕਰ ਹੋਇਆ ਬੰਦ, ਹੁਣ ਥੋੜ੍ਹੀ ਮੁਸ਼ਕਲ ਹੋਏਗੀ। ਹੁਣ ਸਭ ਨੂੰ ਟੀਕੇ ਦਾ ਜਿਹੜਾ ਅਸਰ ਨਹੀਂ ਗਾ, ਉਹ ਉਲਟਾ ਸ਼ੁਰੂ ਹੋ ਜਾਣਾ। ਹੁਣ ਜਿਹਨੂੰ ਪੁੱਛਾਂਗੇ ਨਾ, ਹਾਂ ਵੀ ਕੈਨੇਡਾ ਜਾਣਾ, ਉਹ ਨਹੀਂ ਨਹੀਂ ਕੈਨੇਡਾ ਨਹੀਂ ਜਾਣਾ, ਕੈਨੇਡਾ ਕੁਛ ਨਹੀਂ ਪਿਆ ਆ। ਫਿਰ ਇੰਗਲੈਂਡ ਚਲਾ ਜਾ, ਉਹ ਨਹੀਂ ਇੰਗਲੈਂਡ ਵੀ ਕੁਝ ਨਹੀਂ, ਬੜੇ ਬੁਰੇ ਹਾਲ ਹੈ, ਸਾਡੇ ਉੱਥੇ ਰਿਸ਼ਤੇਦਾਰ ਗਏ ਰੋਣ ਡੇ।
ਕਿਉਂਕਿ ਪਹਿਲਾਂ ਤਾਂ ਚਾਅ ਚੜ੍ਹਿਆ ਸੀ ਇੰਗਲੈਂਡ ਜਾਂ ਕੈਨੇਡਾ ਜਾਣਾ। ਹੁਣ ਜਦੋਂ ਸਰਕਾਰ ਵੱਲੋਂ ਚੀਜ਼ ਬੰਦ ਹੋ ਗਈ ਨਾ, ਹੁਣ ਉਹ ਪੇਸ਼ ਨਹੀਂ ਜਾਣੀ, ਹੁਣ ਕਿਸੇ ਹੋਰ ਕੰਟਰੀ ਟਰਾਈ ਮਾਰਨਗੇ। ਜਿੰਨ ਮਰਜ਼ੀ ਕਿਸੇ ਤਰ੍ਹਾਂ ਸਮਝਾ ਲਓ ਇੱਥੋਂ ਵੀ ਇੰਗਲੈਂਡ ਦੇ ਹਾਲਾਤ ਮਾੜੇ ਵੇ, ਕੰਮ ਕੁੰਮ ਨਹੀਂ ਮਿਲਦਾ, ਲੋਕੀ ਰੋਣ ਡੇ ਵੇ। ਕੈਨੇਡਾ 'ਚ ਵੀ ਦੋ ਸਾਲ ਤੋਂ ਕੰਮ ਦੇ ਹਾਲਾਤ ਬਹੁਤ ਖਰਾਬ ਹੋਏ ਵੇ, ਲੇਕਿਨ ਕੋਈ ਗੱਲ ਸੁਣ ਕੇ ਰਾਜ਼ੀ ਨਹੀਂ ਸੀਗਾ। ਸਾਨੂੰ ਤਾਂ ਕੋਈ ਸੁਣ ਨਹੀਂ ਹੈਗਾ। ਉਹ ਕਈ ਲੋਕ ਕਮੈਂਟ ਕਰਦੇ ਵੇ ਜਾਂ ਕੋਈ ਰਾਏ ਪੁੱਛਦੇ ਵੀ ਕਿਵੇਂ ਕਿੱਥੇ ਜਾਵੇ। ਅਸੀਂ ਤਾਂ ਸੱਚਾਈ ਦੱਸੀ ਦੀ ਵੀ ਦੋਸਤੋ, ਇਹ ਸੱਚਾਈ ਹੈਗੀ ਹੈ। ਪੈਸੇ ਤੁਹਾਡੇ ਲੱਗਣੇ ਵੇ, ਟਾਈਮ ਤੁਹਾਡਾ ਖਰਾਬ ਕਰਨਾ ਹੋਣਾ, ਤੁਸੀਂ ਆਉਣਾ ਤਾਂ ਬੇਸ਼ੱਕ ਆ ਜਾਓ, ਲੇਕਿਨ ਉਹ ਕਹਿੰਦੇ ਵੀ ਨਾ, ਮੱਛੀ ਜਿਹੜੀ ਹੁੰਦੀ ਪੱਥਰ ਚੱਟ ਕੇ ਵਾਪਸ ਆਉਂਦੀ ਹੈ। ਜਦੋਂ ਆਦਮੀ ਇੱਥੇ ਆ ਕੇ ਵੇਖਦਾ ਨਾ, ਖੁਦ ਹਾਲਾਤ ਵੇਖਦਾ ਵੀ ਵਾਕਈ ਸਹੀ ਕਹਿੰਦੇ ਸੀ ਵੀ ਕਾਰੋਬਾਰ ਦੀ ਪੋਜੀਸ਼ਨ ਖਰਾਬ ਹੈਗੀ, ਕਮਾਈ ਨਹੀਂ ਹੈਗੀ, ਬਈਆਂ ਵਾਂਗੂ ਰਹਿਣਾ ਪੈਂਦਾ, ਘਰਾਂ 'ਚ ਸ਼ੇਅਰਿੰਗ ਕਰਕੇ ਰਹਿਣਾ ਪੈਂਦਾ, ਬੁਰੇ ਹਾਲ ਹੈ। ਇੰਗਲੈਂਡ 'ਤੇ ਵੈਸੇ ਹੀ ਬੜੇ ਹਾਲ ਹੈ, ਬਰਸਾਤ ਕਰਕੇ ਲੋਕੀ ਦੁਖੀ ਹੋ ਜਾਂਦੇ ਮੌਸਮ ਤੋਂ। ਅਤੇ ਕੈਨੇਡਾ 'ਚ ਗਰਮੀਆਂ 'ਤੇ ਚੰਗਾ ਹੁੰਦਾ, ਜਦੋਂ ਉੱਥੇ ਸਨੋ ਪੈਂਦੀ ਹੈ, ਉੱਥੇ ਬੜੇ ਬੁਰੇ ਹਾਲ ਹੈ, ਲੇਕਿਨ ਕੋਈ ਰਿਐਲਿਟੀ ਨਹੀਂ ਦੱਸਦਾ। ਹੁਣ ਜਿਹੜਾ ਪਹੁੰਚ ਜਾਂਦਾ ਉਹ ਕਹਿੰਦਾ ਨੰਬਰ ਬਣੇ ਬਣੇ ਰਹਿਣ ਦਿਓ, ਕੀ ਲੋੜ ਹੈ ਮਾਈ ਦੱਸਣ ਦੀ, ਉਹ ਬਸ ਠੀਕ ਹੈ ਜੀ, ਮਿਲ ਜਾਏਗਾ ਕੰਮ ਜੀ। ਕੈਨੇਡਾ 'ਚ ਅੱਜ ਕੱਲ੍ਹ ਨਸ਼ਾ ਬਹੁਤ ਹੋ ਗਿਆ, ਕਿੰਨੀਆਂ ਤੁਹਾਨੂੰ ਪਤਾ ਮੌਤਾਂ ਹੋ ਰਹੀਆਂ ਅੱਜ ਕੱਲ੍ਹ, ਬੁਰੇ ਹਾਲ ਹੈ ਲੋਕਾਂ ਦੇ, ਘਰ ਦੇ ਵਿਚਾਰੇ ਪਰੇਸ਼ਾਨ ਨੇ, ਕਈਆਂ ਦੇ ਇਕੱਲੇ ਇਕੱਲੇ ਪੁੱਤਰ ਉਹ ਬਾਹਰ ਭੇਜੇ ਕਿੰਨਾ ਕਿੰਨਾ ਰਿਸਕ ਲੈ ਕੇ। ਇਸ ਕਰਕੇ ਸੌਖਾ ਨਹੀਂ ਬਾਹਰ। Thank you very much. ਅਗਰ ਦੋਸਤੋ ਵੀਡੀਓ ਪਸੰਦ ਆਈ ਤੇ ਵੀਡੀਓ ਨੂੰ ਸ਼ੇਅਰ ਕਰ ਦੇਣਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦੇਣਾ। Thanks ਤੁਹਾਡਾ ਅਗੇਨ ਵੀਡੀਓ ਦੇਖਣ ਦਾ।